ਕੱਲ ਮੈਂ ਹਰਿਖਾ चौहान ਤੇ ਤੁਸੀਂ ਦੇਖ ਰਹੇ ਹੋ ਪਾਸਕ ਨਿਊਜ਼ਲਾਈਨ ਤੋਂ ਸ਼ੁਸ਼ੀ ਲੋਹਜਾ ਦੇ ਦੀ ਖਾਸ ਰਿਪੋਰਟ ਫਲੋਰ ਦੇ ਨਜ਼ਦੀਕੀ ਪਿੰਡ ਪਟੱਈਆ ਦੇ ਨਜ਼ਦੀਕ ਇੱਕ ਕਾਰ ਹਾਈਵੇ ਤੇ ਪਲਟ ਗਈ ਮੌਕੇ ਤੇ ਐਸਐਸਐਫ ਟੀਮ ਦੇ ਇੰਚਾਰਜ ਏਐਸਆਈ ਸਰਬਜੀਤ ਸਿੰਘ ਨੇ ਆਪਣੀ ਟੀਮ ਦੇ ਨਾਲ ਫਸਟ ਸਟੇਟ ਦੇ ਕਾਰ ਸਵਾਰਾਂ ਨੂੰ ਅਰੋੜਾ ਨਰਸਿੰਗ ਹੋਮ ਵਿਖੇ ਦਾਖਲ ਕਰਵਾਇਆ ਇਸ ਮੌਕੇ ਤੇ ਏਐਸਆਈ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬਲੈਨੋ ਕਾਰ ਨੰਬਰ ਐਚ 426 ਡੀਯੂ 7594 ਜੋ ਗੁਰੂਗ੍ਰਾਮ ਤੋਂ ਅੰਮ੍ਰਿਤਸਰ ਵੱਲ ਜਾ ਰਹੀ ਸੀ ਕਾਰ ਦਾ ਅਗਲਾ ਟਾਇਰ ਫਟ ਜਾਣ ਕਾਰਨ ਇਹ ਹਾਈਵੇ ਤੇ ਪਲਟ ਗਈ ਕਾਰ ਨੂੰ ਸੰਜੀਵ ਸਿੱਕਾ ਪੁੱਤਰ ਸੁਭਾਸ਼ ਸਿੱਕਾ ਚਲਾ ਰਿਹਾ ਸਨ ਤੇ ਉਸਦੇ ਨਾਲ ਉਸਦੀ ਪਤਨੀ 18 ਮਹੀਨੇ ਦੀ ਬੇਟੀ ਸਵਾਰਸਨ ਇਸ ਸਮੇਂ ਸੰਦੀਪ ਸਿੱਕਾ ਤੇ ਪੁਲਿਸ ਪਾਰਟੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਜਿਨ੍ਹਾਂ ਨੇ ਉਹਨਾਂ ਦੇ ਪਰਿਵਾਰ ਦੀ ਮਦਦ ਕੀਤੀ ਮੈਂ ਸਬਸਰਖਿਆ ਪੋਸਟ ਤੋਂ ਏਐਸਏ ਸਰਜੀ ਦੇ ਇਹ ਜਿਹੜੀ ਗੱਡੀ ਭੱਜੀ ਆ ਇਹ ਉਹਨਾਂ ਦਾ ਟਾਇਰ ਕਾਰ ਦਾ ਬਲੇਨ ਉੱਟਕਾਰ ਸੀ ਜੋ ਕਿ ਇਹ ਪਰਿਵਾਰ ਗੁਰਗਾਓ ਤੋਂ ਅੰਸਰਵਲ ਜਾ ਰਹੇ ਸੀ ਪਟੀਆਂ ਨੇੜੇ ਇਹਨਾਂ ਦਾ ਅਗਲਾ ਟਾਇਰ ਬਲਾਸ ਹੋਣ ਕਰਕੇ ਗੱਡੀ ਜੀਟੀ ਰੋਡ ਦੇ ਉੱਪਰ ਹੀ ਫਟ ਗਈ ਜਿਨ੍ਹਾਂ ਦੇ ਵਿੱਚ ਇਹਨਾਂ ਦੀ ਇੱਕ ਲੜਕੀ ਤੇ ਆਪ ਦੋਨੋਂ ਸਹੇਲੀਆਂ ਦੀ ਦੀ ਇਹਨਾਂ ਨੂੰ ਇਹਨਾਂ ਪਰਚੇਡ ਦਿੱਤੀ ਗਈ ਆ ਮੌਕੇ ਦੇਖ ਕੇ ਇਹਨਾਂ ਨੂੰ ਅਰੂੜਾ ਹਸਪੀਟਲ ਫਲੋਰ ਐਡਮਿਟ ਕਰਾਇਆ ਗਿਆ ਹੈ ਸੰਜੀਵ ਸਿੱਤਾ ਮੈਂ ਗੁਰਦਾਵਾ ਦਾ ਰਹਿਣਾ ਗੁਰਦਾਵਾ ਤੋਂ ਮੈਂ ਬਾਬਾ ਲਾਲ ਜੀ ਬਿਹੰਪੁਰ ਜਾ ਰਿਹਾ ਸੀ ਆਪੀ ਕੋਲ ਨੂੰ ਮੁੱਠਾ ਟਿਕਾਣੇ ਤੇ ਰਸਤੇ ਵਿੱਚ ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ ਮੈਂ ਫੋਨ ਕੀਤਾ ਤੇ ਇਹ ਐਸਐਸਐਫ ਪਾਰਟੀ ਆਈ ਇਹਨਾਂ ਨੇ ਮੈਨੂੰ ਹਸਪਤਾਲ ਪਹੁੰਚਾਇਆ ਮੇਰੀ ਗੱਡੀ ਦਾ ਟਾਇਰ ਟਪਿਆ ਮੇਰੀ ਕੁੜੀ ਨੇ ਹਸਪਤਾਲ ਦਿਖਾਇਆ ਸੁਮੈਸ਼ ਕਰਕੇ ਪੰਜਾਬ ਪੁਲਿਸ ਦਾ ਗੁਲੰਦਰ ਪੁਲਿਸ ਦਾ ਪੰਜਾਬ ਸਰਕਾਰ ਦਾ ਬੜਾ ਬੜਾ ਬਹਾਰੀਆਂ ਮੇਰਾ ਬੜਾ ਬੜਾ ਥੈਂਕਸ ਕਰਦਾ ਹਾਂ ਥੈਂਕ ਯੂ ਸੋ ਮਚ